ਅੱਜ ਕੌਰਾ ਵੀਰ ਆਪਣੇ ਘਰ ਚੱਲਿਆ। ਦਾ ਮਹੀਨਾ ਸੀ, ਠੰਡ ਸੀ ਪੂਰੀ, ਔਰ ਉੱਥੋਂ ਸਵੇਰੇ ਜਦੋਂ ਅਸੀਂ ਗੇਟ ਖੋਲ੍ਹਿਆ ਤੇ ਉੱਥੇ ਹਾਕਾ ਮਾਰੀ ਜਾਵੇ ਇਹ ਪਿਆ, ਤੇ ਉੱਥੋਂ ਜੋ ਚੱਕਿਆ ਘਾਹ ਦੇ ਵਿੱਚੋਂ ਇਹ ਵੀਰ ਮਿਲਿਆ ਤੇ ਅਸੀਂ ਇਹਨੂੰ ਨਵਾ ਧਵਾ ਕੇ ਇਹਦੀ ਵੀਡੀਓ ਵੀ ਸਾਂਝੀ ਕੀਤੀ। ਬਾਈ ਦੀ ਜਿਹੜੀ ਹਾਲਤ ਸੀ ਜਦੋਂ ਸਾਨੂੰ ਮਿਲਿਆ ਸੀ, ਇਹ ਬਹੁਤ ਕੁੱਟਮਾਰ ਹੋਈ ਹੋਈ ਸੀ ਇਹਦੇ ਨਾਲ। ਸਾਨੂੰ ਪਤਾ ਲੱਗਿਆ ਵੀ ਇਹਦੇ ਨਾਲ ਵੀਰ ਦੇ ਨਾਲ ਸਹੀ ਵਿਹਾਰ ਨਹੀਂ ਸੀ ਹੁੰਦਾ, ਵੀ ਕੰਮ ਕਰਾਉਂਦੇ ਸੀ ਲੋਕ, ਇਹਨੂੰ ਪੈਸੇ ਨਹੀਂ ਸੀ ਦਿੰਦੇ। ਹੁਣ ਅਸੀਂ ਕੌਰੇ ਵੀਰੇ ਨੂੰ ਪੁੱਛਿਆ ਵੀ ਤੂੰ ਜਾਣਾ ਚਾਹੁੰਦਾ? ਉਹ ਜਾਣਾ ਤਾਂ ਚਾਹੁੰਦਾ ਵਾ, ਪਰ ਕਿਤੇ ਨਾ ਕਿਤੇ ਪਤਾ ਨਹੀਂ ਉਹਦੇ ਮਨ 'ਚ ਕੀ ਆ। ਭੈਣ ਵੀ ਇਹ ਕਹਿੰਦੀ ਵੀ ਜਿਹੜਾ ਜੀ ਲੱਗ ਗਿਆ ਤਾਂ ਰੱਖ ਲਾਂਗੇ, ਨਹੀਂ ਤੇ ਭੇਜ ਦਾਂਗੇ ਵਾਪਸ। ਤੇ ਅਰਦਾਸ ਕਰਿਓ ਕੌਰੇ ਵੀਰੇ ਨੂੰ waheguru ਤੰਦਰੁਸਤੀ ਬਖਸ਼ੇ, ਭੈਣ ਨੂੰ ਭੋਲੀ ਨੂੰ ਆਪਣੇ ਭਰਾ ਦਾ ਸਾਥ ਦੇਣ ਦਾ ਬਲ ਬਖਸ਼ੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਕੌਰਾ ਵੀਰ ਆਪਣੇ ਘਰ ਚੱਲਿਆ। ਕੌਰਾ ਵੀਰ ਸਾਡੇ ਕੋਲੇ ਤੁਸੀਂ ਦੇਖਦੇ ਹੋ ਇੱਕ ਲੱਤ ਤੋਂ ਬੱਜੋ ਰੱਤਾ ਵਾ, ਪੋਲੀਓ ਹੋਇਆ ਹੋਇਆ ਵੀਰੇ ਨੂੰ ਜਨਮ ਤੋਂ ਹੀ। ਇਹ ਵੀਰ ਸਾਨੂੰ ਤੇਈ ਬਾਰਾਂ ਤੇਈ ਨੂੰ ਮਿਲਿਆ ਸੀ, ਵੀਹ ਸੌ ਤੇਈ ਦੇ ਵਿੱਚ ਬਾਰ੍ਹਵੇਂ ਮਹੀਨੇ 'ਚ ਮਿਲਿਆ ਸੀ। ਵੀਹ ਸੌ ਚੌਵੀ, ਵੀਹ ਸੌ ਪੱਚੀ, ਅੱਜ ਕਰੀਬ ਦੋ ਸਾਲ ਹੋਣ ਵਾਲੇ ਆ ਵੀਰੇ ਨੂੰ, ਹੋਰ ਦੋ ਤਿੰਨ ਮਹੀਨਿਆਂ ਨੂੰ ਸਾਡੇ ਕੋਲ ਆਏ ਨੂੰ। ਤੇ ਵੀਰੇ ਨੂੰ ਇੰਨੀ ਮਾੜੀ ਹਾਲਤ 'ਚ ਕੋਈ ਇੱਥੇ ਪਿੱਛੇ ਛੱਡ ਗਿਆ ਸੀ ਸਾਡੇ ਬੈਕ ਸਾਈਡ ਤੇ। ਦਸੰਬਰ ਦਾ ਮਹੀਨਾ ਸੀ, ਠੰਡ ਸੀ ਪੂਰੀ, ਔਰ ਉੱਥੋਂ ਸਵੇਰੇ ਜਦੋਂ ਅਸੀਂ ਗੇਟ ਖੋਲ੍ਹਿਆ ਤੇ ਉੱਥੇ ਹਾਕਾ ਮਾਰੀ ਜਾਵੇ ਇਹ ਪਿਆ, ਤੇ ਉੱਥੋਂ ਜੋ ਚੱਕਿਆ ਘਾਹ ਦੇ ਵਿੱਚੋਂ ਇਹ ਵੀਰ ਮਿਲਿਆ ਤੇ ਅਸੀਂ ਇਹਨੂੰ ਨਵਾ ਧਵਾ ਕੇ ਇਹਦੀ ਵੀਡੀਓ ਵੀ ਸਾਂਝੀ ਕੀਤੀ। ਇਹ ਤੋਂ ਆਪਣਾ ਐਡਰੈਸ ਨਹੀਂ ਸੀ ਦੱਸ ਹੋ ਰਿਹਾ। ਇੱਕ ਤਾਂ ਠੰਡ 'ਚ ਪਿਆ ਕੰਬਦਾ ਸੀ, ਇੱਕ ਊਂ ਬਿਮਾਰ ਹੋ ਗਿਆ ਸੀ, ਇੱਕ ਮੈਂਟਲੀ ਵੀ ਬਹੁਤ ਅਪਸੈਟ ਸੀ ਉਦੋਂ ਇਹ ਵੀਰਾ। ਫਿਰ ਚਲੋ ਇਹ ਵੀਰਾ ਸਾਡੇ ਕੋਲ ਰਹਿ ਰਿਹਾ ਸੀ, ਹੌਲੀ ਹੌਲੀ ਇਹਨੇ ਐਡਰੈਸ ਵੀ ਦਿੱਤਾ ਆਪਦਾ। ਫਿਰ ਅਸੀਂ ਇਹਦੇ ਪਿੰਡ ਫੋਨ ਵੀ ਕੀਤੇ, ਕੁਝ ਬੰਦਿਆਂ ਦੀ ਡਿਊਟੀ ਲਾਈ, ਉੱਥੋਂ ਪਤਾ ਕੀਤਾ, ਕਹਿੰਦੇ ਉੱਥੇ ਕੋਈ ਰਹਿੰਦਾ ਨਹੀਂ ਇਹਦੇ ਘਰ ਦਾ। ਫਿਰ ਸਾਨੂੰ ਪਤਾ ਲੱਗਿਆ ਵੀ ਇਹਦੇ ਨਾਲ ਵੀਰ ਦੇ ਨਾਲ ਸਹੀ ਵਿਹਾਰ ਨਹੀਂ ਸੀ ਹੁੰਦਾ, ਵੀ ਕੰਮ ਕਰਾਉਂਦੇ ਸੀ ਲੋਕ, ਇਹਨੂੰ ਪੈਸੇ ਨਹੀਂ ਸੀ ਦਿੰਦੇ। ਇਹ ਸਾਰੀਆਂ ਗੱਲਾਂ ਹਜੇ ਕੋਈ ਪ੍ਰਮਾਣਿਤ ਨਹੀਂ ਸੀ, ਕਿਉਂਕਿ ਕਿਸੇ ਨੇ ਆ ਕੇ ਸਾਹਮਣੇ ਆ ਕੇ ਗੱਲ ਹੀ ਨਹੀਂ ਕੀਤੀ, ਕੋਈ ਆ ਕੇ ਕਿਹਾ ਹੀ ਨਹੀਂ ਕਿਸੇ ਨੇ ਵੀ ਇਹ ਸਾਡਾ ਵਾ। ਪਰ ਅੱਜ ਕੌਰੇ ਦੀ ਭੈਣ ਆ ਭੋਲੀ, ਇਹ ਭੈਣ ਸਾਡੇ ਕੋਲੇ ਭਾਗਸਰ ਤੋਂ ਪਹੁੰਚੀ ਹੈ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਤੋਂ। ਵੀਰੇ ਤੁਹਾਡਾ ਕੀ ਨਾਂ?
ਮੇਰਾ ਨਾਮ ਗੋਬਿੰਦ ਹਰ ਹਰਗੋਬਿੰਦ ਸਿੰਘ ਹੈ ਜੀ।
ਹਰਗੋਬਿੰਦ ਸਿੰਘ। ਤੁਹਾਡੀ ਕੀ ਲੱਗਦੇ ਹੋ ਜੀ?
ਮੇਰੇ ਮਾਮਾ ਜੀ ਹੈ ਜੀ।
ਤੁਸੀਂ ਜਾਣੀ ਕਿ ਇਹਨਾਂ ਦੇ ਬੇਟੇ ਹੋ।
ਹਾਂਜੀ ਵਿਆਹ।
ਬੇਟੀ ਵਿਆਹੀ ਹੈ ਜੀ ਇਹਨਾਂ ਨੂੰ।
ਓਕੇ, ਮਤਲਬ ਜਵਾਈ ਆ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਇਹ ਕੌਰੇ ਬਾਈ ਦੀ ਭੈਣ ਦਾ ਜਵਾਈ ਆ ਵੀਰਾ ਹਰਗੋਬਿੰਦ ਸਿੰਘ। ਹਰਗੋਬਿੰਦ ਸਿੰਘ ਤੇ ਭੋਲੀ ਭੈਣ ਅੱਜ ਸਵੇਰੇ ਸਾਡੇ ਕੋਲੇ ਪਹੁੰਚੇ, ਉਹਨਾਂ ਨੇ ਦੱਸਿਆ ਵੀ ਅਸੀਂ ਕੌਰੇ ਨੂੰ ਮਿਲਣ ਆਏ ਆ। ਤਾਂ ਪੁੱਛਿਆ ਵੀ ਤੁਸੀਂ ਇਹਦੀ ਥਾਣੇ ਕੋਈ ਰਿਪੋਰਟ ਕਰਾਈ ਜਦੋਂ ਗੁੰਮ ਗਿਆ ਸੀ? ਕਹਿੰਦੇ ਨਹੀਂ ਕਰਾਈ। ਚਲੋ ਪਰਿਵਾਰ ਸਿੱਧਾ ਵਾ, ਦਿਹਾੜੀ ਜੋਤੇ ਕਰਨ ਵਾਲਾ ਵਾ, ਨਹੀਂ ਇਹਨਾਂ ਨੇ ਕਰਵਾਈ ਹੋਈ ਥਾਣੇ ਰਿਪੋਰਟ, ਹਨਾ। ਪਰ ਪਿਛਲੇ ਦੋ ਸਾਲਾਂ ਤੋਂ, ਡੇਢ ਸਾਲ ਤੋਂ ਲਗਭਗ ਇਹਨਾਂ ਦੇ ਭੈਣ ਦੇ ਪਿੰਡ ਅਸੀਂ ਸੁਨੇਹਾ ਲਾਇਆ, ਕੋਈ ਅੱਜ ਤੱਕ ਮਿਲਣ ਨਹੀਂ ਆਇਆ। ਅੱਜ ਵੀ ਧੰਨਵਾਦ ਸ਼ਾਬਾਸ਼ੀ ਕਰਦੇ ਵੀ ਲੈ- ਮਿਲਣ ਆਏ ਨੇ। ਹੁਣ ਅਸੀਂ ਕੌਰੇ ਵੀਰੇ ਨੂੰ ਪੁੱਛਿਆ ਵੀ ਤੂੰ ਜਾਣਾ ਚਾਹੁੰਦਾ? ਉਹ ਜਾਣਾ ਤਾਂ ਚਾਹੁੰਦਾ ਵਾ, ਪਰ ਕਿਤੇ ਨਾ ਕਿਤੇ ਪਤਾ ਨਹੀਂ ਉਹਦੇ ਮਨ 'ਚ ਕੀ ਆ। ਭੈਣ ਵੀ ਇਹ ਕਹਿੰਦੀ ਵੀ ਜਿਹੜਾ ਜੀ ਲੱਗ ਗਿਆ ਤਾਂ ਰੱਖ ਲਾਂਗੇ, ਨਹੀਂ ਤੇ ਭੇਜ ਦਾਂਗੇ ਵਾਪਸ। ਤੇ ਸਾਡੀ ਬੇਨਤੀ ਆ ਉਹਨਾਂ ਭੈਣਾਂ ਭਰਾਵਾਂ ਨੂੰ ਜਿਨ੍ਹਾਂ ਦੇ ਘਰਾਂ 'ਚ ਕੋਈ ਇਸ ਤਰ੍ਹਾਂ ਦੇ ਭਰਾ ਜਿਹੜੇ ਕੋਈ ਸਿੱਧੇ ਪੱਧਰੇ ਨੇ ਜਾਂ ਕੋਈ ਏਦਾਂ ਅਪਾਹਜ ਨੇ, ਉਹਨਾਂ ਦਾ ਬਾਈ ਥੋੜਾ ਖਿਆਲ ਰੱਖੋ ਯਾਰ। ਜੇ ਕੋਈ ਬੰਦਾ ਗੁੰਮ ਗਿਆ ਸਾਡਾ, ਆਪਣਾ ਡੰਗਰ ਪਸ਼ੂ ਗੁੰਮ ਜਾਵੇ, ਆਪਾਂ ਤਾਂ ਥਾਣੇ ਚਲੇ ਜਾਂਦੇ ਆ। ਭੈਣ ਉਹਨਾਂ ਨੇ ਦੋ ਸਾਲਾਂ ਤੋਂ ਥਾਣੇ ਰਿਪੋਰਟ ਵੀ ਨਹੀਂ ਕਰਾਈ, ਭਰਾ ਦੋ ਸਾਲਾਂ ਤੋਂ ਲੱਭ ਨਹੀਂ ਸੀ ਰਿਹਾ। ਚਲੋ ਅਸੀਂ ਇਹਨਾਂ ਨੂੰ ਕੋਈ ਮਾੜਾ ਨਹੀਂ ਕਹਿੰਦੇ, ਕਿਉਂਕਿ ਇਹ ਪੜ੍ਹੇ ਲਿਖੇ ਨਾ ਹੋਣ ਕਰਕੇ ਜਾਂ ਇੰਨੀ ਸੋਝੀ ਨਹੀਂ ਸੀ। ਪਰ ਕੌਰੇ ਬਾਈ ਦੀ ਜਿਹੜੀ ਹਾਲਤ ਸੀ ਜਦੋਂ ਸਾਨੂੰ ਮਿਲਿਆ ਸੀ, ਇਹ ਬਹੁਤ ਕੁੱਟਮਾਰ ਹੋਈ ਹੋਈ ਸੀ ਇਹਦੇ ਨਾਲ। ਇਹਦੇ ਭੈਣੇ ਨਿਸ਼ਾਨ ਸੀ ਢੂਈ ਤੇ, ਲੱਤਾਂ ਤੇ, ਜਿਵੇਂ ਇਹਨੂੰ ਡੰਡਿਆਂ ਨਾਲ, ਪ੍ਰਾਣੀਆਂ ਨਾਲ ਕਿਸੇ ਨੇ ਕੁੱਟਿਆ ਹੁੰਦਾ ਬਹੁਤ।
ਇਹ ਵੀਰ ਜੀ ਮੈਨੂੰ ਸੁਰਤ ਹੈ ਨਹੀਂ ਸੀ ਨਾ ਦਿਮਾਗ ਨਹੀਂ ਸੀ ਸੈੱਟ ਜੀ ਮੇਰੇ ਨੇ ਨਾ ਆਪ ਮੈਨੂੰ ਆਖਿਆ ਆ ਜਾ ਬਹਿ ਜਾ, ਮੇਰਾ ਜੋੜ ਕੇ ਐਡਾ ਡੰਡਾ ਮਾਰਿਆ ਆਪ ਸਿਰ 'ਚ, ਇੱਕ ਹੋਰ ਮਾਰ ਦਿੰਦਾ ਤਾਂ ਮੈਨੂੰ ਵੀ ਫੜਕਾ ਦੇਣਾ ਐਡਾ ਮੋਟਾ ਡੰਡਾ। ਇਹਦੇ ਆਪ ਦੇ ਸੁਰਤ ਹੀ ਨਹੀਂ ਸੀਗੀ ਵੀਰ ਜੀ ਉਹਦੇ ਤੋਂ, ਤੁਹਾਨੂੰ ਪਤਾ ਹੀ ਹੈ ਦੱਸਣ ਦਾ ਕੀ ਆ।
ਹੂੰ
ਨਾ ਮੈਂ ਸਰਪੰਚ ਨੂੰ ਪੁੱਛਿਆ, ਨਾ ਸਰਪੰਚ ਨੇ ਆਖਿਆ ਵੀ ਤੁਸੀਂ ਰਿਪੋਰਟ ਕਰਾਓ ਜਾਂ ਕੋਈ ਕਰਾਓ, ਅਸੀਂ ਇਹ ਜਿਹਾ ਕੰਮ ਕਰੋ।
ਹੂੰ ਹੂੰ
ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ ਗਾ, ਇਹਦੀ ਮੱਤ ਹੀ ਨਹੀਂ ਦਿੱਤੀ।
ਉਹ ਦਿਮਾਗ ਤੇ ਟੈਨਸ਼ਨ ਹੀ ਪੈ ਪੈ
ਠੀਕ ਆ। ਜਾਣੀ ਕਿ ਉਦੋਂ ਇਹ ਇੰਨਾ ਅਪਸੈਟ ਸੀਗਾ, ਲੋਕਾਂ ਦੇ ਮਾਰਦਾ ਸੀ ਇਹ ਜਦੋਂ ਜਿਹੜਾ ਦਿਨ ਸਾਨੂੰ ਮਿਲਿਆ।
ਹਾਂਜੀ। ਪੁਲਿਸ ਵਾਲੇ ਜਦੋਂ ਮਿਲਿਆ ਨਾ ਤੁਹਾਨੂੰ ਜੀ, ਉਦੋਂ ਦਸ ਕੁ ਦਿਨ ਪਹਿਲਾਂ ਪੁਲਿਸ ਵਾਲਿਆਂ ਦੀ ਗੱਡੀ ਤੇ ਚੜ੍ਹ ਗਿਆ। ਮੈਂ ਉੱਥੇ ਗਈ ਦਵਾ ਦਵ ਭੱਜ ਕੇ ਸੜਕ ਤੇ, ਮੈਂ ਵੇਖਿਆ ਸਾਡੇ ਸੜਕ ਤੇ ਹੀ ਘਰ ਆ। ਮੈਂ ਆਖਿਆ ਵੀਰੇ ਮੇਰੇ ਭਰਾ ਨਹੀਂ ਵੇਖਿਆ ਇੱਥੇ ਚਿੱਟੇ ਜਿਹੇ ਲੀੜੇ ਪਾਏ ਆ। ਉਹ ਮੁੰਡਾ ਕਹਿੰਦਾ ਨਾ ਮੈਂ ਤਾਂ ਪੁਲਿਸ ਵਾਲਿਆਂ ਦੀ ਗੱਡੀ ਤੇ ਚੜ੍ਹਾ ਤਾ ਆਂਟੀ ਤਾਰਾਂ। ਮੈਂ ਕਿਹਾ ਤਾਰ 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 ਦੀ ਵੀਰੇ, ਮੈਂ ਕਿੱਥੋਂ ਭਾਲੂੰਗੀ। ਉਹਨੇ ਦਵਾ ਦਵਾ ਇਹਨੂੰ ਪੁਲਿਸ ਵਾਲਿਆਂ ਦੀ ਗੱਡੀ ਤੇ ਤਾਰਿਆ। ਉਹ ਬਾਈ ਆਂਦਾ ਨਾ ਭੈਣੇ ਲੈ ਜਾ ਕੋਈ ਨਹੀਂ ਤੇਰਾ ਭਰਾ ਹੈ ਨਾ। ਮੈਂ ਹੱਥ ਪੱਲਾ ਬੰਨਿਆ, ਮੈਂ ਕਿਹਾ ਵੀਰ ਜੀ ਮੇਰਾ ਭਰਾ ਹੈ, ਮੁਲਾਜ਼ਮ ਸੀਗੇ, ਤੇ ਮੈਂ ਹੱਥ ਪੱਲਾ ਬੰਨਿਆ, ਮੈਂ ਮੇਰਾ ਭਰਾ ਹੈ ਤੇ ਆਪ ਸੈੱਟ ਹੈਗਾ ਤੇ ਇਹਨੂੰ ਪਤਾ ਨਹੀਂ ਲੱਗਾਗਾ ਤੇ ਆ ਗਿਆ ਇੱਥੇ। ਕਹਿੰਦੇ ਚੱਲ ਕੋਈ ਨਹੀਂ ਭੈਣੇ ਲੈ ਜਾ ਕੌਰੇ, ਵਗ ਜਾ ਆਪਦੀ ਭੈਣ ਨਾਲ ਤੂੰ।
ਤੇ ਛੱਡ ਗਏ ਵਿਚਾਰੇ। ਇੰਨੀ ਵੀ ਸੁਰਤ ਹੀ ਨਹੀਂ ਸੀਗੀ ਜੀ, ਪਤਾ ਨਹੀਂ ਕਿੱਧਰ ਜਾਣਾ ਕਿੱਧਰ ਨਹੀਂ ਜਾਣਾ, ਖੰਭਿਆਂ ਤੇ ਚੜ੍ਹ ਜਾਂਦਾ ਸੀ। ਬਹੁਤ ਮੁਸ਼ਕਲਾਂ ਦੇ ਦਿਨ ਕੱਟੇ ਆ ਜੀ। ਇਹ ਇੱਥੇ ਤੜਫਦਾ ਫਿਰਦਾ ਸੀ, ਮੈਂ ਆਪਦੇ ਪਿੰਡ ਤੜਫਦੀ ਫਿਰਦੀ ਸੀਗੀ।
ਪਰ ਗੱਲ ਹੁਣ ਭੈਣੇ ਉਹੀ ਅਸੀਂ ਕਰਦੇ ਆ ਵੀ ਹੁਣ ਤੁਸੀਂ ਲੈ ਕੇ ਜਾਣਾ, ਹੁਣ ਜ਼ਿੰਮੇਵਾਰੀ ਨਾਲ। ਹੁਣ ਇਹਦੀ ਦਵਾਈ ਆ ਜਿਹੜੀ, ਇੱਕ ਤਾਂ ਉਹ ਪ੍ਰੋਪਰ ਚੱਲਣ ਦੇ, ਕਿਉਂਕਿ ਇਹਦਾ ਦਿਮਾਗੀ ਕਿੰਨੇ ਕੁ ਸਾਲਾਂ ਤੋਂ ਪਿੱਛੋਂ ਦਿਮਾਗੀ ਤੌਰ ਤੇ ਅਪਸੈਟ ਸੀ, ਸ਼ੁਰੂ ਤੋਂ ਹੀ?
ਨਹੀਂ, ਸ਼ੁਰੂ ਤੋਂ ਤਾਂ ਬਹੁਤ ਹੁਸ਼ਿਆਰ ਸੀਗਾ ਵੀਰ ਜੀ ਇਹ, ਤੇ ਮਗਰੋਂ ਹੀ ਹੋ ਗਿਆ ਸੀਗਾ, ਦਸ ਪੰਦਰਾਂ ਸਾਲ ਹੋ ਗਏ ਸੀਗੇ।
ਹੂੰ
ਦੋਨੇ ਹੀ ਭਰਾ ਹੀ ਸੀ ਦਿਮਾਗੀ, ਉਹ ਵੀ ਸੀ ਤੇ ਇਹ ਵੀ ਸੀਗਾ।
ਦੂਜਾ ਵੀ ਸੀਗਾ।
ਜਦੋਂ ਉਹਦੀ ਡੈਥ ਹੋ ਗਈ ਆ ਜੀ, ਉਸ ਤੋਂ ਬਾਅਦ ਜਮਾਂ ਹੀ।
ਹਾਂਜੀ। ਉਸ ਤੋਂ ਬਾਅਦ ਇਹਨਾਂ ਦਾ ਮੈਂ ਉਹਨੂੰ ਅਟੈਕ ਹੋ ਗਿਆ ਸੀਗਾ ਬਾਈ ਜੀ, ਵੀ ਆਹ ਲੱਤਾਂ ਬਾਹਾਂ ਨਾ ਥਾਇਰਾਇਡ ਤੋਂ ਪਤਾ ਨੀ ਕੀ ਆਂਦੇ ਸੀਗੇ, ਕੀ
ਉਹਦੀ ਮੌਤ ਕਿਵੇਂ ਹੋਈ ਆ?
ਹਾਂ,
ਬਿਮਾਰੀ ਦਾ ਨਾਂ ਲੈਂਦੇ ਸੀਗੇ, ਆਖੇ ਉਹ ਹੋ ਗਿਆ ਸੀ, ਰਿਪੋਰਟਾਂ ਰਪਾਟਾਂ ਕਰਾਈਆਂ ਮੇਰੇ ਮੁੰਡਿਆਂ ਨੇ, ਤੇ ਉਹ ਆਂਦੇ ਕਿ ਉਹ ਹੋ ਗਈ ਇਹਨੂੰ, ਤੇ ਇਹਦੇ ਤੋਂ ਵੀ ਮੁੜ ਕੇ ਮਾਸ ਜਿਹਾ ਲੈਣ ਲੱਗ ਪਿਆ, ਤੇ ਉਹਨਾਂ ਨੇ ਟੀਕਾ ਲਵਾ ਕੇ ਨਾ ਨਵਾ ਨਵੂ ਕੇ ਡਾਕਟਰ ਨੂੰ ਸੱਦ ਕੇ ਦੋਵਾਂ ਮੁੰਡਿਆਂ ਨੇ ਪਾਤਾ।
ਹੂੰ
ਕਬਰਾਂ ਉਹ ਤਾਂ ਠੀਕ ਸੀਗਾ, ਮਗਰੋਂ ਬਾਹਲਾ ਹੋ ਗਿਆ।
ਹੂੰ ਹੂੰ
ਇਹਨੂੰ ਦਾ ਤਾਂ ਮਰੇ ਦਾ ਵੀ ਨਹੀਂ ਪਤਾ ਗਾ ਕਦੋਂ ਮਰਿਆ ਕਦੋਂ ਉਹਦਾ ਭੋਗ ਪਿਆ, ਇੰਨੀ ਵੀ ਸੂਹ ਹੈ ਨਹੀਂ ਸੀਗੀ।
ਇੰਨਾ ਅਪਸੈਟ ਸੀ ਇਹ।
ਹਾਂਜੀ, ਇਹਨੂੰ ਕਾਰ ਤੇ ਮੈਂ ਲਿਆਂਦਾ ਦੋ ਵਾਰੀ, ਮੈਂ ਘਰੋਂ ਕੱਪੜੇ ਲੈ ਕੇ ਗਈ, ਮੇਰੇ ਮੁੰਡੇ ਨੇ ਪਾਏ, ਇੱਕ ਹੋਰ ਜਵਾਈ ਆ ਉਹਨੇ ਇਹਦੇ ਕੱਪੜੇ ਪਾਏ, ਸਾਡੇ ਪਿੰਡੋਂ ਲੈ ਕੇ ਆਂਦਾ ਵੀ ਦਵਾਈ ਦਵਾਵਾਂਗੇ। ਤੇ ਇੰਨਾ ਵੀ ਸੂਹ ਹੈ ਨਹੀਂ, ਤੇ ਮੇਰੇ ਮੁੰਡੇ ਮੇਰੇ ਵੀ ਚਪੇੜੇ ਮਾਰਨ ਲੱਗ ਗਿਆ ਗੱਡੀ 'ਚ ਬੈਠਾ, ਮੇਰੇ ਮੁੰਡੇ ਦੇ ਵੀ ਜੁੰਡੇ ਜਾਂਡੇ ਪੱਟੇ, ਪਤਾ ਨਹੀਂ ਇਹਦੇ 'ਚ ਕਿੱਥੋਂ ਹੀ ਇੰਨਾ ਬਾਈ ਜੀ ਜ਼ੋਰ ਆ ਗਿਆ।
ਹੂੰ
ਤੇ ਫਿਰ ਅਸੀਂ ਮੇਰਾ ਮੁੰਡਾ ਤੇ ਮੈਂ ਇਹਨੂੰ ਲੈ ਕੇ ਆਏ ਉੱਥੇ ਡਾਕਟਰ ਕੋਲੇ ਤੇ ਕੋਟਕਪੂਰੇ, ਹੌਲੀ ਹੌਲੀ ਡਰਦੇ ਡਰਦੇ ਹੌਲੀ ਹੌਲੀ ਲੈ ਕੇ ਆਏ, ਤੇ ਉਹਦੇ ਕੋਲ ਤਾੜੀਆਂ ਮਾਰਨ ਲੱਗ ਪਿਆ ਤੇ ਗਾਣੇ ਗਾਉਣ ਲੱਗ ਪਿਆ। ਉਹ ਮੈਨੂੰ ਕਹਿੰਦਾ ਨਾ ਤੁਹਾਡੀ ਉਮਰ ਦਾ ਹੀ ਸੀ ਡਾਕਟਰ, ਕਹਿੰਦਾ ਬੀਬਾ ਤੂੰ ਪਾਸੇ ਹੋ ਜਾ, ਇੱਕ ਵਾਰੀ ਮੈਂ ਇਹਨੂੰ ਪੁੱਛ ਦੱਸ ਲਵਾਂ, ਫਿਰ ਤੈਨੂੰ ਦਵਾਈ ਦੇ ਦਿੰਦਾ। ਤੇ ਮੈਨੂੰ ਲੜਨ ਲੱਗ ਪਿਆ ਇਹ। ਫਿਰ ਉਹਨੇ ਦਵਾਈ ਦੇ ਦਿੱਤੀ, ਉਹ ਆਂਦਾ ਗੋਲੀਆਂ ਇੱਕ ਵਾਰੀ ਦੇ ਦੇ, ਮੁੜ ਕੇ ਦੂਜੇ ਤੀਜੇ ਦਿਨ ਸੁਰਤ ਆ ਜੂਗੀ। ਇਹ ਠੀਕ ਹੋ ਗਿਆ ਸੀਗਾ।
ਹੂੰ
ਫਿਰ ਬਾਈ ਜੀ ਇਹ ਸਾਡੇ ਪਿੰਡ ਜਾ ਵੜਿਆ, ਫਿਰ ਉੱਥੇ ਦਵਾਈ ਬੂਟੀ ਨਹੀਂ ਖਾਧੀ ਗੀ, ਫਿਰ ਉਵੇਂ ਹੋ ਗਿਆ।
ਕੋਈ ਨਾ, ਹੁਣ ਹੁਣ ਤੁਹਾਨੂੰ ਜ਼ਿੰਮੇਵਾਰੀ ਰੱਖਣੀ ਪੈਣੀ ਹੈ ਭੈਣੇ।
ਹੁਣ ਰੱਖੂੰਗੀ ਵੀਰ ਜੀ ਮੈਂ ਆਪ, ਤੜਫੀ ਜਾਂਦੀ ਇਹਦੇ ਬਿਨਾਂ।
ਹਾਂ, ਮੇਰੀ ਭੈਣ ਬਣ ਕੇ ਧਿਆਨ ਰੱਖਿਓ ਹੁਣ ਇਹਦਾ।
ਮੇਰਾ ਬਾਈ ਤੂੰ ਮੇਰਾ ਭਰਾ ਹੈ, ਸਾਡਾ ਤਾਂ ਸਾਰਾ ਕੁਝ ਤੂੰ ਆ, ਮਾਂ ਪਿਓ ਭੈਣ ਭਰਾ, ਜਿਹੜੇ ਨੇ ਇਹਦੀ ਜਾਨ ਬਚਾ ਦੇ।
ਨਹੀਂ ਨਹੀਂ, ਕੋਈ ਨਾ ਮੇਰੀ ਭੈਣੇ, ਕਰਨ ਕਰਾਉਣ ਵਾਲਾ ਤਾਂ waheguru ਆ, waheguru ਕਰਾਉਣ ਵਾਲਾ। ਭੈਣੇ ਤੇਰਾ ਧੰਨਵਾਦ, ਤੂੰ ਰੱਖੜੀਆਂ ਤੇ ਆਈ ਆ, ਤੂੰ ਆਪਣੀ ਭਰਾ ਨੂੰ ਲੈਣ ਆਈ ਆ, ਰੱਖੜੀ ਦਾ ਬਚਨ ਨਿਭਾਉਣ ਆਈ ਆ, ਤੇਰਾ ਬਹੁਤ ਧੰਨਵਾਦ।
ਬਾਈ ਜੀ ਲੋਕ ਤੁਹਾਨੂੰ ਬਥੇਰਾ ਸਲਾਉਂਦੇ ਆ,
ਅਜੇ ਪਰਸੋਂ ਹੀ।
ਉਹ ਵੀ ਜੀ ਸਾਡੇ ਸਾਰੀ ਰਖੜੀ ਬੰਨਣ ਆਏ ਸੀਗੇ।
ਕੁਛ ਵੀ ਹੈ ਨਹੀਂ ਵੀਰ ਜੀ ਸਾਡਾ, ਨਾ ਚਾਚਾ ਨਾ ਤਾਇਆ, ਇਕੱਲਾ ਹੀ ਭਰਾ ਹੈ।
ਉਹਦੇ ਗੱਲ ਕੀਤੀ ਮੰਮੀ ਨੇ, ਕਹਿੰਦੀ ਵੀ ਆਪਾਂ ਘਰ ਨੂੰ ਚੱਲ ਗਏ ਉੱਥੇ ਪਤਾ ਲੱਗ ਜੇ ਵੀ ਮੈਨੂੰ ਕੱਲੀ ਨੂੰ ਪਤਾ ਨਹੀਂ ਲੱਗਣਾ।
ਹੂੰ
ਮੈਂ ਕਿਹਾ, ਮੰਮੀ ਤੂੰ ਜਦੋਂ ਫੋਨ ਕਰ ਦੇਗਾ ਮੈਂ ਉਦੋਂ ਹੀ ਆ ਜਾਊਂਗਾ।
ਹੂੰ ਬਹੁਤ ਧੰਨਵਾਦ ਬਾਈ।
ਤੇ ਕੱਲ੍ਹ ਫੋਨ ਕੀਤਾ ਮਾਤਾ ਨੇ, ਤੇ ਰਾਤ ਨੂੰ ਮੈਂ ਇੱਥੇ ਆ ਗਿਆ ਤੜਕੇ ਤੋਂ ਅਸੀਂ ਤਿੰਨ ਵਜੇ ਤੋਂ ਬਾਅਦ ਬੱਸ ਚੜ੍ਹੇ ਆ ਤੇ ਇੱਥੋਂ ਆ ਗਏ ਤੁਹਾਡੇ ਕੋਲ।
ਜਿਵੇਂ ਪਰਸੋਂ ਰੱਖੜੀਆਂ ਸੀਗੀਆਂ ਤੇ ਵੀਰ ਜਵਾਈ ਆ ਮਾਤਾ ਦਾ, ਤੇ ਰੱਖੜੀ ਬਣਾਉਣ ਨੂੰ ਆਪਣੀ ਘਰ ਵਾਲੀ ਨੂੰ ਲੈ ਕੇ ਆਇਆ ਸੀ ਪੇਕੀ, ਤੇ ਉੱਥੇ ਆਪਦੀ ਸੱਸ ਨੂੰ ਰੋਂਦੀ ਨੂੰ ਦੇਖ ਕੇ ਬਾਈ ਨੇ ਕਿਹਾ ਵੀ ਮੈਂ ਤੇਰੇ ਨਾਲ ਚੱਲੂ, ਆਪਾਂ ਚੱਲਦੇ ਆਂ। ਤੇ ਫਿਰ ਅੱਜ ਹਰਗੋਬਿੰਦ ਆਪਣੀ ਸੱਸ ਨੂੰ ਲੈ ਕੇ ਆਇਆ ਇੱਥੇ, ਤੇ ਅੱਜ ਭੋਲੀ ਭੈਣ ਆਪਣੇ ਭਰਾ ਨੂੰ ਕੌਰੇ ਨੂੰ ਮਿਲੀ ਆ। ਇਹ ਜਨਮਾਂ ਦੇ ਸਾਥ ਆ ਭੈਣਾਂ ਭਰਾਵਾਂ ਦੇ ਭਾਈ, ਇਹ ਉੱਪਰੋਂ ਧੁਰੋਂ ਲਿਖ ਕੇ ਆਏ ਹੋਏ ਇਹ ਸਾਡੇ ਆਪਣੇ ਰਿਸ਼ਤੇ ਆ। ਇਹਨਾਂ ਨੂੰ ਅਸੀਂ ਦਿਲੋਂ ਮੰਨੀਏ ਤੇ ਨਿਭਾਈਏ। ਤੇ ਅਰਦਾਸ ਕਰਿਓ ਕੌਰੇ ਵੀਰੇ ਨੂੰ waheguru ਤੰਦਰੁਸਤੀ ਬਖਸ਼ੇ, ਭੈਣ ਨੂੰ ਭੋਲੀ ਨੂੰ ਆਪਣੇ ਭਰਾ ਦਾ ਸਾਥ ਦੇਣ ਦਾ ਬਲ ਬਖਸ਼ੇ। ਸੱਚੇ ਪਾਤਸ਼ਾਹ ਕਿਰਪਾ ਕਰਨ। ਜਿੰਨਾ ਕੁ ਟਾਈਮ ਕੌਰੇ ਵੀਰੇ ਨੇ ਸਾਡੇ ਕੋਲੇ ਬਤੀਤ ਕੀਤਾ, ਅਸੀਂ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਕੋਸ਼ਿਸ਼ ਕੀਤੀ ਆ ਵੀਰੇ ਦੀ ਸੇਵਾ ਕਰਨ ਦੀ। ਅੱਗੋਂ ਇਹ ਪਰਿਵਾਰ 'ਚ ਰਹਿ ਕੇ ਖੁਸ਼ੀਆਂ ਭਰਿਆ ਜੀਵਨ ਬਤੀਤ ਕਰੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।